ਜੈ ਪੀਰਾਂ ਦੀ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ lakh data ਪੀਰ ਜੀ ਬਾਰੇ ਸਾਂਝੀ ਕਰਨ ਜਾ ਰਹੇ ਹਾਂ ਕਿ ਭੈਰੋ ਜਤੀ ਜੀ ਤੇ ਹਨੂਮਾਨ ਵੀਰ ਜੀ ਦਾ lakh data ਪੀਰ ਜੀ ਨਾਲ ਕੀ ਸੰਬੰਧ ਹੈ। ਆਓ ਅੱਜ ਦੇ ਇਸ ਕਿੱਸੇ ਵਿੱਚ ਤੁਹਾਡੇ ਨਾਲ ਸਾਂਝਾ ਕਰਦੇ ਹਾਂ। lakh data ਪੀਰ ਜੀ, ਜਿਨ੍ਹਾਂ ਨੂੰ ਕਈ ਨਾਮਾਂ ਨਾਲ ਜਾਣਿਆ ਜਾਂਦਾ ਹੈ, lakh data ਲਾਲਾਂ ਵਾਲੇ ਪੀਰ ਜੀ, ਸਖੀ ਸਰਵਰ lakh data ਪੀਰ ਜੀ, ਪੀਰ ਨਿਗਾਹੇ ਵਾਲੇ ਜੀ, ਲੋਈਆਂ ਵਾਲੇ ਪੀਰ ਜੀ, ਲਾਲਾਂ ਵਾਲੇ ਪੀਰ ਜੀ। ਜਦੋਂ ਵੀ ਅਸੀਂ ਕਿਸੇ ਵੀ lakh data ਪੀਰ ਜੀ ਦੇ ਦਰਬਾਰ 'ਤੇ ਜਾਂਦੇ ਹਾਂ ਤਾਂ ਭੈਰੋ ਜਤੀ ਜੀ ਦੀ ਮੂਰਤੀ ਅਸੀਂ ਦੇਖਦੇ ਹਾਂ ਕਿ ਉੱਥੇ ਹੁੰਦੀ ਹੈ ਤੇ ਹਨੂਮਾਨ ਵੀਰ ਜੀ ਦੀ ਵੀ ਮੂਰਤੀ ਰੱਖੀ ਗਈ ਹੁੰਦੀ ਹੈ। ਕੀ ਕਾਰਨ ਹੈ ਕਿ ਭੈਰੋ ਜਤੀ ਜੀ ਤੇ ਹਨੂਮਾਨ ਵੀਰ ਜੀ ਦੀ ਮੂਰਤੀਆਂ lakh data ਪੀਰ ਜੀ ਦੇ ਦਰਬਾਰ ਦੇ ਬਾਹਰ ਰੱਖੀਆਂ ਹੁੰਦੀਆਂ ਨੇ ਜਾਂ ਉਹਨਾਂ ਦੀ ਕੋਈ ਫੋਟੋ ਰੱਖੀ ਹੁੰਦੀ ਹੈ? ਕਹਿੰਦੇ ਹਨ ਕਿ lakh data ਪੀਰ ਜੀ ਦੇ ਨਾਲ ਹੀ ਭੈਰੋ ਜਤੀ ਜੀ ਤੇ ਹਨੂਮਾਨ ਵੀਰ ਜੀ ਹਮੇਸ਼ਾ ਹੀ ਚੱਲਦੇ ਨੇ। ਜਿਵੇਂ ਮੀਰਾ ਗੌਸ ਪਾਕ ਸਰਕਾਰ ਜੀ, ਪੰਜਤਨ ਪਾਕ, lakh data ਪੀਰ ਜੀ, ਖਵਾਜਾ ਪੀਰ ਜੀ, ਅਜਮੇਰ ਸ਼ਰੀਫ ਵਾਲੇ ਸਰਕਾਰ ਜੀ, ਖਵਾਜਾ ਪੀਰ ਜੀ, ਸ਼ੇਰ ਸ਼ਾਹ ਬਲੀ ਸਰਕਾਰ ਜੀ, ਇਹ ਪੀਰ ਫਕੀਰ ਸਾਈਂ ਸਭ ਇੱਕ ਪਾਸੇ ਨੇ ਤੇ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਜਿਵੇਂ ਭੈਰੋ ਜਤੀ ਜੀ, ਹਨੂਮਾਨ ਵੀਰ ਜੀ, ਕਤਾਲੀ ਮਲੰਗ, ਇਹ ਸਭ ਸਰਕਾਰਾਂ ਦੇ ਨਾਲ ਕਿਉਂ ਚੱਲਦੀਆਂ ਨੇ? ਕਿਉਂਕਿ ਜਦੋਂ ਵੀ ਅਸੀਂ ਕੋਈ ਦੁਆ ਬੇਨਤੀ ਕਰਦੇ ਹਾਂ, ਕੋਈ ਫਰਿਆਦ ਕਰਦੇ ਹਾਂ ਪੀਰਾਂ ਫਕੀਰਾਂ ਦੇ ਦਰਬਾਰ ਦੇ ਅੱਗੇ ਜਾ ਕੇ, ਤਾਂ ਪੀਰ ਫਕੀਰ ਸਾਡੀ ਫਰਿਆਦ ਸੁਣਦੇ ਨੇ ਤੇ ਇਹ ਜੋ ਨੇ ਉਹਨਾਂ ਦੇ ਹੈਵਾਨੀ ਹੁੰਦੇ ਨੇ ਤੇ ਇਹ ਜੋ ਨੇ ਪੀਰਾਂ ਫਕੀਰਾਂ ਦੇ ਹੈਵਾਨੀ ਨੇ, ਜਿਨ੍ਹਾਂ ਨੂੰ ਅਸੀਂ ਸੇਵਕ ਕਹਿ ਦਿੰਦੇ ਹਾਂ ਕਿ ਪੀਰਾਂ ਦੇ ਸਰਕਾਰਾਂ ਦੇ ਸੇਵਕ ਨੇ। ਤੇ ਸਰਕਾਰ ਜੀ ਜਦੋਂ ਵੀ ਕੋਈ ਵੀ ਕੰਮ ਕਹਿਣਾ ਹੁੰਦਾ, ਆਪਣੇ ਸੇਵਕਾਂ ਨੂੰ ਕਹਿੰਦੇ ਹਨ ਕਿ ਇਸ ਭਗਤ ਦੀ ਇਹ ਫਰਿਆਦ ਹੈ, ਇਹ ਪੂਰੀ ਹੋਈ ਹੈ, ਇਸ ਦਾ ਇਹ ਕੰਮ ਹੈ, ਇਹ ਕਰਨਾ ਹੈ। ਜੋ ਕੁਝ ਵੀ ਕਹਿਣਾ ਕਰਨਾ ਹੁੰਦਾ ਹੈ, ਪੀਰ ਜੀ ਆਪਣੇ ਸੇਵਕਾਂ ਨੂੰ ਹੀ ਕਹਿੰਦੇ ਨੇ। ਤਾਂ lakh data ਪੀਰ ਜੀ ਜੋ ਵੀ ਕੰਮ ਕਹਿਣਾ ਹੁੰਦਾ ਹੈ, ਉਹ ਭੈਰੋ ਜਤੀ ਜੀ ਤੇ ਹਨੂਮਾਨ ਵੀਰ ਜੀ ਨੂੰ ਹੀ ਕਹਿੰਦੇ ਨੇ। ਜਿਵੇਂ ਭੈਰੋ ਜਤੀ ਜੀ ਤੇ ਹਨੂਮਾਨ ਵੀਰ ਜੀ, ਮਹਾਕਾਲੀ ਜੀ, ਇਹਨਾਂ ਦੀ ਨਿਆਜ਼ ਵੀ ਵੱਖ-ਵੱਖ ਤਰ੍ਹਾਂ ਦੀ ਹੁੰਦੀ ਹੈ। ਜਿਵੇਂ ਮਹਾਕਾਲੀ ਜੀ ਦੀ ਕੜਾਹੀ ਹੁੰਦੀ ਹੈ, ਭੈਰੋ ਜਤੀ ਜੀ ਦੀ ਸ਼ਰਾਬ ਹੁੰਦੀ ਹੈ, ਲੱਡੂ ਵੀ ਚਾੜ੍ਹੇ ਜਾਂਦੇ ਨੇ ਤੇ ਹਨੂਮਾਨ ਵੀਰ ਜੀ ਦਾ ਵੀ ਲੱਡੂ ਦਾ ਪ੍ਰਸ਼ਾਦ ਜਾਂ ਬੇਸਣ ਦਾ ਪ੍ਰਸ਼ਾਦ ਹੁੰਦਾ ਹੈ। ਸੋ ਇਸ ਕਰਕੇ ਭੈਰੋ ਜਤੀ ਜੀ, ਹਨੂਮਾਨ ਵੀਰ ਜੀ ਹਮੇਸ਼ਾ ਹੀ ਲੱਖ ਦਾਤਾ ਪੀਰ ਜੀ ਦੇ ਨਾਲ ਰਹਿੰਦੇ ਨੇ। ਸੋ ਇਸ ਕਰਕੇ ਹੀ ਹਰ ਜਗ੍ਹਾ ਤੇ, ਹਰ ਦਰਬਾਰ ਤੇ, ਪੀਰਾਂ ਫਕੀਰਾਂ ਦੇ ਦਰਬਾਰ ਤੇ ਸਭ ਤੋਂ ਪਹਿਲਾਂ ਭੈਰੋ ਜਤੀ ਜੀ ਤੇ ਹਨੂਮਾਨ ਵੀਰ ਜੀ ਦੀ ਮੂਰਤੀ ਹੁੰਦੀ ਹੈ, ਕਿਉਂਕਿ ਇਹ ਸਰਕਾਰਾਂ ਦੇ ਸੇਵਕ ਹੁੰਦੇ ਨੇ।